ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਜੀ ਤੇ ਨੇੜੇ ਸ਼ਹਿਰ ਵੀ ਮੋਗਾ ਹੀ ਹੈ ਜੀ। ਜੇ ਆਸ-ਪਾਸ ਪਿੰਡਾਂ ਦੀ ਦੋਸਤੋ ਗੱਲ ਕਰੀਏ ਤਾਂ ਰਤੀਆਂ, ਗਾਹਾਂ ਘੱਲ ਕਲਾਂ ਤੇ ਇੱਕ ਪਾਸੇ ਦੋਸਤੋ ਖੋਸਾ ਰੰਧੀਰ ਇਸ ਪਿੰਡ ਦੇ ਗੁਆਂਢੀ ਪਿੰਡ ਹੈ ਜੀ। ਇਸ ਘਰ ਦੇ ਵਿੱਚੋਂ ਤੁਹਾਨੂੰ ਤੀਜੀ ਵੀਡੀਓ ਦਿਖਾ ਰਿਹਾ ਜੀ। ਪਹਿਲਾਂ ਝੋਟੀਆਂ ਜਿਹੜੀਆਂ ਪਾਈਆਂ ਸੀ ਇਸ ਤੋਂ ਪਿਛਲੀ ਵੀਡੀਓ ਦੇ ਵਿੱਚ, ਉਹ ਵਿਕਾਊ ਲਈ ਸੀਗੀਆਂ, ਬਾਈ ਹੁਣਾਂ ਨੇ ਖਰੀਦੀਆਂ ਸੀ, ਤੇ ਉਸ ਤੋਂ ਪਿਛਲੀ ਵੀਡੀਓ ਜਿਹੜੀ ਇਸ ਘਰ ਦੇ ਵਿੱਚੋਂ ਪਾਈ ਸੀ, ਬਾਈ ਹੁਣਾਂ ਦੇ ਘਰ ਦੀਆਂ ਝੋਟੀਆਂ ਤੁਹਾਨੂੰ ਦਿਖਾਈਆਂ ਸੀ। ਅੱਜ ਵੀ ਜਿਹੜੀਆਂ ਦੋਸਤੋ ਮੋਰਾ ਨਸਲ ਦੀਆਂ ਜੀ ਦੋ ਝੋਟੀਆਂ ਤੁਹਾਨੂੰ ਦਿਖਾ ਰਿਹਾ ਜੀ। ਇੱਕ ਤਾਂ ਬਾਈ ਹੁਣਾਂ ਨਾਲ ਗੱਲਬਾਤ ਹੋਈ ਹੈ ਵੀ ਇਧਰਲੀ ਝੋਟੀ ਹੈ ਜਿਹੜੀ ਦੋਸਤੋ ਮਹੀਨੇ ਕੁ ਦਾ ਕਹਿੰਦੇ ਬਾਈ ਹੁਣੀ ਵੀ ਸੀਮਨ ਵੀ ਲੱਗਿਆ, ਠੀਕ ਹੈ ਜੀ। ਤੇ ਇੱਕ ਜਿਹੜੀ ਦੋਸਤੋ ਇਧਰਲੇ ਪਾਸੇ ਝੋਟੀ ਹੈ, ਇਹ ਵੀ ਗਾਹਾਂ 4 ਕੁ ਮਹੀਨਿਆਂ ਤੱਕ ਬਣਨ ਵਾਲੀ ਹੈ ਜੀ। ਝੋਟੀਆਂ ਦੋਸਤੋ ਸੋਹਣੀਆਂ ਸੁਨੱਖੀਆਂ ਸਾਰੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦਿਆਂਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਹੀ ਸਾਰੀ ਸਮਝ ਲੱਗਣੀ ਹੈ। ਤੇ ਜੇ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜੀ, ਮੇਰਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਵੀਡੀਓ ਬਣਵਾ ਸਕਦੇ ਹੋ। ਤੇ ਇਹਨਾਂ ਝੋਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਆਜੋ ਬਾਈ ਨਾਲ ਕਰੀਏ ਸਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਪ੍ਰੀਤ ਨਾਮ ਵੀਰੇ ਆਪਣਾ।
ਠੀਕ ਹੈ, ਪਿੰਡ ਖੋਸਾ ਪਾਂਡੋ।
ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਠੀਕ ਹੈ।
ਜੀਰਾ ਰੋਡ ਤੇ ਪਿੰਡ ਪੈਂਦਾ।
ਠੀਕ ਹੈ। ਤੇ ਪਹਿਲਾਂ ਜਿਹੜੀਆਂ ਇਸ ਤੁਹਾਨੂੰ ਝੋਟੀਆਂ ਵਿਕਾਊ ਲਈ ਕੀਤੀਆਂ ਸੀ ਹਨਾ?
ਹਾਂਜੀ ਬਾਈ।
ਠੀਕ ਹੈ, ਉਹ ਵਹਿ ਗਈਆਂ ਸੀ ਪਿਛਲੇ?
ਹਾਂਜੀ ਹਾਂਜੀ ਬਾਈ।
ਠੀਕ ਹੈ, ਤੇ ਦੋ ਝੋਟੀਆਂ ਫੇਰ ਲੈ ਆਂਦੀ ਹਨਾ?
ਹਾਂਜੀ ਵੀਰੇ।
ਠੀਕ ਹੈ, ਇਹ ਫਿਰ ਕੰਮ ਹੁਣ ਤੋਰੀ ਰੱਖਣਾ?
ਤੋਰੀ ਰੱਖਣਾ ਬਾਈ।
ਠੀਕ ਹੈ, ਤੇ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂ ਕਰਦੇ, ਕੀ ਡਿਟੇਲ ਹੈ ਬਾਈ ਜੀ ਇਹਦੀ?
ਇਹ ਬਾਈ ਚੌਗੀ ਆ।
ਅੱਛਾ, ਚਾਰ ਦੰਦ ਦਾ ਮੂੰਹ।
ਹਾਂਜੀ ਬਾਈ।
ਠੀਕ ਹੈ, ਤਕਰੀਬਨ 3 3.5 ਸਾਲ ਦੀ ਹੋਣੀ ਹੈ ਨਾ?
ਮਹੀਨੇ ਦੀ ਹੈਗੀ ਆ ਬਾਈ, 3 ਸਾਲਾਂ ਦੀ ਦੱਸਿਆ ਉਹਨੇ।
ਠੀਕ ਠੀਕ ਹੈ।
ਮਹੀਨੇ ਦੀ ਗੱਭ ਆ, ਪਰ ਆਪਾਂ ਫੰਡਰ ਕਹਿ ਕੇ ਦੇਵਾਂਗੇ, ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਦੋਸਤੋ।
ਹਾਂਜੀ।
ਬਾਈ ਹੁਣੀ ਕਹਿੰਦੇ ਵੀ ਮਹੀਨੇ ਦੀ ਦੋਸਤੋ ਜਿੱਥੋਂ ਬਾਈ ਹੁਣਾਂ ਨੇ ਖਰੀਦੀ ਹੈ ਉਹਨਾਂ ਨੇ ਬਣੀ ਦੱਸਿਆ, ਤੇ ਬਾਕੀ ਜਿਹੜੀ ਦੋਸਤੋ ਕੋਈ ਗਰੰਟੀ ਨਹੀਂ ਹੈਗੀ। ਠੀਕ ਹੈ ਜੀ। ਗਾਹਾਂ ਜੇ ਦੇ ਦੋਸਤੋ ਜਿਹੜਾ ਵੀਰ ਖਰੀਦੂਗਾ ਉਹਦੇ ਦੋਸਤੋ ਕਰਮ ਹੈ, ਜੇ ਗੱਬਣ ਨਿਕਲ ਆਵੇ, ਤੇ ਜੇ ਦੋਸਤੋ ਤਾਰਾਂ ਕਰ ਜੇ ਤਾਂ ਗਾਹਾਂ ਸੀਮਨ ਭਰਵਾ ਦਿਓ ਜੀ। ਠੀਕ ਹੈ, ਬਾਕੀ ਝੋਟੀ ਚੰਗੀ ਹੈ ਜੀ, ਮੋਰਾ ਨਸਲ ਦੇ ਵਿੱਚ ਹੈ, ਬਿਲਕੁਲ ਸਿੰਗਾਂ ਦੀ ਕੁੰਡੀ ਹੈ। ਖੋਲੀਏ ਬਾਈ ਮਾੜੀ ਜੀ ਇਹਨੂੰ। ਦੋਸਤੋ ਚਾਰ ਦੰਦ ਹੈ ਜੀ ਮੂੰਹੋਂ। ਠੀਕ ਹੈ ਜੀ, ਸਿੰਗਾਂ ਸੁੰਗਾਂ ਦੀ ਐਨ ਬਿਲਕੁਲ ਕੁੰਡੀ ਹੈ ਜੀ, ਸਿੰਗ ਬਹੁਤ ਸੋਹਣੇ ਹੈ ਤੇ ਧੌਣ ਵਗੈਰਾ ਵੀ ਲੰਬੀ ਹੈ ਜੀ। ਇੱਕ ਮਹੀਨੇ ਦੀ ਦੋਸਤੋ ਬਣੀ ਦੱਸਿਆ ਬਾਈ ਹੁਣੀ ਕਹਿੰਦੇ ਵੀ ਖਾਲੀ ਕਰਕੇ ਲਿਆਂਦੀ ਹੈ ਤੇ ਦੋਸਤੋ ਖਾਲੀ ਕਰਕੇ ਦੇਣੀ ਹੈ। ਬਸ ਠੀਕ ਹੈ ਬਾਈ, ਮੋੜ ਲੈ ਮੋੜ ਲੈ। ਬਾਕੀ ਦੋਸਤੋ ਕੱਦ ਕਾਠ ਉਹ ਠੀਕ ਹੈ ਜੀ।
ਆ ਜਾ, ਆ ਜਾ, ਆ ਜਾ, ਆ ਜਾ।
ਠੀਕ ਹੈ ਜੀ, ਬਾਕੀ ਦੋਸਤੋ ਫੇਸ ਕੁਆਲਿਟੀ ਵੀ ਚੰਗੀ ਹੈ ਜੀ। ਠੀਕ ਹੈ ਜੀ, ਬਾਕੀ ਤੋਰਾ ਤੂਰਾ ਦੋਸਤੋ ਚੈੱਕ ਕਰਾ ਦਿੰਨਾ ਜੀ, ਪੁੜੇ ਪੜੇ ਐਨ ਬਿਲਕੁਲ ਚੱਕਵੇਂ। ਠੀਕ ਹੈ ਜੀ, ਸੰਭੀ ਸੰਭਾਈ ਝੋਟੀ ਹੈ ਦੋਸਤੋ। ਠੀਕ ਹੈ ਜੀ, ਤੇ ਬਾਈ ਕੀ ਰੇਟ ਹੋਊਗਾ ਜੀ ਇਸੇ ਨਾਲ?
ਇਹਦਾ ਬਾਈ ਆਪਾਂ 38.5 ਮੰਗਦੇ ਹਾਂ।
38,500। ਠੀਕ ਹੈ, ਠੀਕ ਹੈ ਦੋਸਤੋ, 38,500 ਰੁਪਿਆ ਰੇਟ।
ਮਾਨ ਤਾਨ ਹੋ ਜਾਊਗਾ।
ਠੀਕ ਹੈ, ਤੇ ਥਣ ਦਿਖਾ ਦੀ ਬਾਈ ਮਾੜੀ ਜੀ।
ਰੋਕੀ ਮਾੜੀ ਜਿਹੀ ਕੋ। ਦੋਸਤੋ, ਥਣ ਚਾਰੇ ਨਿਖੜਵੇ ਆ ਜੀ, ਠੀਕ ਹੈ ਜੀ। ਤੇ 38,500 ਕੀਤਾ ਕਿ 38,500 ਰੁਪਿਆ ਦੋਸਤੋ ਰੇਟ, ਠੀਕ ਹੈ।
38.5 ਵੀਰੇ।
ਜਿਹਨੂੰ ਪਸੰਦ ਆਵੇ, ਬਾਕੀ ਜਿਹੜੀ ਤਸੱਲੀ ਤੁਸੀਂ ਆਪ ਕਰ ਲਿਓ। ਇੱਕ ਜਿਹੜੀ ਆਪਣੇ ਕੋਲ ਛੋਟੀ ਕੱਟੀ ਖੜੀ ਹੈ ਦੂਜੇ ਨੰਬਰ ਤੇ, ਇਹ ਕਿੰਨੇ ਟਾਈਮ ਦੀ ਹੈ?
ਖੜ ਜਾ, ਖੜ ਜਾ। ਇਹ ਤਾਂ ਵੀਰੇ ਖੀਰੀ ਆ।
ਖੀਰੀ ਹੈ? ਅੱਛਾ, ਇਹਨੂੰ ਵੀ ਠੀਕ ਹੈ, ਖੋਲ ਲੈ ਇਹਨੂੰ ਵੀ।
20 ਕੁ ਮਹੀਨਿਆਂ ਦੀ ਹੋਊਗੀ।
ਕਿੰਨੇ ਉਮਰ?
20 ਕੁ ਮਹੀਨਿਆਂ ਦੀ ਆ ਵੀਰੇ, 18 20 ਮਹੀਨਿਆਂ ਦੀ ਦੱਸਦੇ।
ਅੱਛਾ, ਠੀਕ ਹੈ, ਤਕਰੀਬਨ 1.5 1.75 ਸਾਲ ਦੇ ਵਿੱਚ।
ਹਾਂਜੀ ਵੀਰੇ।
ਠੀਕ ਹੈ, ਖੋਲੀਏ ਬਈ ਇਹਨੂੰ ਵੀ। ਪੂਛ ਥੋੜੀ ਜਿਹੀ ਜ਼ਿਆਦਾ ਚਿੱਟੀ ਹੈ ਜੀ, ਠੀਕ ਹੈ, ਉਹ ਤੁਹਾਨੂੰ ਦਿਸਦੀ ਪਈ ਹੋਣੀ ਹੈ। ਬਾਕੀ ਲੰਬਾਈ ਲੰਬੂਈ ਤੇ ਕੱਦ ਕਾਠ ਇਸ ਝੋਟੀ ਦਾ ਵੀ ਚੰਗਾ ਹੈ, ਠੀਕ ਹੈ ਜੀ।
ਬਸ।
ਸਿੰਗਾਂ ਦੀ ਇਹ ਵੀ ਬਹੁਤ ਸੋਹਣੀ ਹੈ, ਬਿਲਕੁਲ ਗੋਲ ਸਿੰਗ ਕੁੰਡਿਆਂ ਦੇ ਵਿੱਚ ਹੈ ਜੀ, ਠੀਕ ਹੈ। ਤਕਰੀਬਨ ਦੋਸਤੋ 1.5 ਸਾਲ ਤੋਂ ਉੱਪਰ ਉਮਰ ਹੈ ਜੀ। ਫੇਸ ਕੁਆਲਿਟੀ ਦੋਸਤੋ ਇਸ ਕੱਟੀ ਦੀ ਵੀ ਚੰਗੀ ਹੈ ਤੇ ਧੌਣ ਧੂਣ ਕਾਫੀ ਲੰਮੀ ਹੈ। ਥਣ ਦੋਸਤੋ ਇਸ ਕੱਟੀ ਦੇ ਵੀ ਦਿਖਾ ਦਿੰਨਾ ਤੇ ਥਣਾਂ ਦੀ ਦੋਸਤੋ ਇਸ ਬਾਈ ਕੋਲੇ ਦੋਵੇਂ ਝੋਟੀਆਂ ਹੀ ਸੋਹਣੀਆਂ। ਥਣ ਥੁਣ ਐਨ ਚਾਰੇ ਨਿਖੜਵੇ ਆ ਜੀ, ਠੀਕ ਹੈ। ਤੇ ਕੀ ਰੇਟ ਹੋਊਗਾ ਬਾਈ ਦੂਜੇ ਨੰਬਰ ਵਾਲੀ ਕੱਟੀ ਦਾ?
ਇਹਦਾ 28 ਮੰਗਦੇ ਬਈ।
28,000।
ਹਾਂਜੀ ਵੀਰੇ, ਮਾਨਤਾਨ ਹੋ ਜਾਊਗਾ।
ਠੀਕ ਹੈ ਦੋਸਤੋ। ਅੱਛਾ ਜੀ, 28,000 ਰੁਪਿਆ ਇਸ ਕੱਟੀ ਦਾ ਰੇਟ ਹੈ ਜੀ, ਠੀਕ ਹੈ। ਦੋ ਨਗ ਦਿਖਾਏ ਆ ਦੋਸਤੋ, ਦੋਵਾਂ ਦਾ ਰੇਟ ਦੱਸਤਾ, ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਕੋਈ ਵੀ ਵੀਰ ਇੱਥੋਂ ਆ ਕੇ ਤੁਸੀਂ ਤਸੱਲੀ ਕਰਕੇ ਰੇਟ ਬਾਈ ਤੋਂ ਦੱਸਤਾ, ਮਾਣ ਤਾਣ ਹੋ ਜਾਊਗਾ ਖੁੱਲਾ ਡੁੱਲਾ ਮੌਕੇ ਤੇ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਓਕੇ ਬਾਈ, ਸਤਿ ਸ਼੍ਰੀ।